ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਮਹੱਲਾ ਪੰਜਵਾ। ਪਾਂਚ ਬਰਖ ਕੋ ਅਨਾਥ ਧਰੂਵ ਬਾਰਿਕ, ਹਰ ਸਿਮਰਤ ਅਮਰ ਅਟਾਰੇ। ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਿਦਾਰੇ। ਮੇਰੇ ਠਾਕੁਰ ਕੇਤੇ ਅਗਨਤ ਉਧਾਰੇ। ਇਸ ਨੂੰ ਅਗਨਤ ਉਚਾਰਨ ਕਰਨਾ, ਅਗਨਤ ਨਹੀਂ ਕਹਿਣਾ ਹੈ। ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸਰਣ ਦੁਆਰੇ। ਮੋਹਿ ਦੀਨ ਇੱਥੇ ਠਮਕ, ਅਲਪ ਮਤ ਨਿਰਗੁਣ ਇੱਥੇ ਵਿਸਰਾਮ ਹੈ। ਪਰਿਓ ਸਰਣ ਦੁਆਰੇ। ਰਹਾਉ। ਬਾਲਮੀਕ ਸੁਪਚਾਰੂ ਤਰਿਓ, ਬੱਧਿਕ ਤਰੇ ਵਿਚਾਰੇ। ਇਹ ਬੱਧਿਕ ਉਚਾਰਨ ਕਰਨਾ ਹੈ ਕਸ ਕੇ। ਏਕ ਨਿਮਖ ਮਨ ਮਾਹਿ ਅਰਾਧਿਓ, ਗਜਪਤ ਪਾਰ ਉਤਾਰੇ। ਏਕ ਨਿਮਖ ਮਨ ਮਾਹਿ ਅਰਾਧਿਓ, ਇੱਥੇ ਵਿਸਰਾਮ। ਗਜਪਤ, ਗਜਪਤ ਪੋਲਾ ਬੋਲਣਾ, ਗਜਪਤ ਪਾਰ ਉਤਾਰੇ। ਕੀਨੀ ਰਖਿਆ ਭਗਤ ਪ੍ਰਹਿਲਾਦੈ, ਹਰਨਾਖਸ ਨਖਹਿ ਬਿਦਾਰੇ। ਹਰਨਾਖਸ ਪਾਤੇ ਯਮਕ ਲਾਉਣੀ ਹੈ, ਪ੍ਰਹਿਲਾਦੈ ਪਾਤੇ ਵਿਸਰਾਮ ਹੈ। ਹਰਨਾਖਸ ਨਖਹਿ ਬਿਦਾਰੇ। ਬਿਦਰ ਦਾਸੀ ਸੁਤ ਭਇਓ ਪੁਨੀਤਾ, ਸਗਲੇ ਕੁਲ ਉਜਾਰੇ। ਇਹ ਵੀ ਬਿਦਰ ਦਾਸੀ ਸੁਤ ਇੱਥੇ ਠਮਕ, ਭਇਓ ਪੁਨੀਤਾ ਇੱਥੇ ਵਿਸਰਾਮ ਹੈ, ਸਗਲੇ ਕੁਲ ਉਜਾਰੇ। ਕਵਨ ਪਰਾਧ ਬਤਾਵੋ ਆਪਣੇ, ਮਿਥਿਆ ਮੋਹ ਮਗਨਾਰੇ। ਆਇਓ ਸਾਮ ਨਾਨਕ ਓਟ ਹਰ ਕੀ, ਲੀਜੈ ਭੁਜਾ ਪਸਾਰੇ।
ਮਾਰੂ ਮਹੱਲਾ ਪੰਜਵਾ। ਵਿਤ ਨਵਿਤ ਭ੍ਰਮਿਓ ਬਹੁ ਭਾਤੀ।
ਹਾਂਜੀ, ਵਿਤ ਨਵਿਤ ਇੱਥੇ ਠਮਕ, ਭ੍ਰਮਿਓ ਬਹੁ ਭਾਤੀ ਇੱਥੇ ਵਿਸਰਾਮ ਹੈ।
ਅਨਕ ਜਤਨ ਕਰ ਧਾਏ, ਜੋ ਜੋ ਕਰਮ ਕੀਏ ਹਉ ਹਉਮੈ, ਤੇ ਤੇ ਭਏ ਅਜਾਏ। ਅਵਰ ਦਿਨ ਕਾਹੂ ਕਾਜ ਨ ਲਾਏ, ਸੋ ਦਿਨ ਮੋ ਕਉ ਦੀਜੈ ਪ੍ਰਭ ਜੀਉ, ਜਾ ਦਿਨ ਹਰ ਜਸ ਗਾਏ। ਰਹਾਉ। ਪੁੱਤਰ ਕਲੱਤਰ ਗ੍ਰਹਿ ਦੇਖ ਪਸਾਰਾ, ਇਸ ਹੀ ਮਹਿ ਉਰਝਾਏ। ਮਾਇਆ ਮਦ ਚਾਖ ਭਏ ਉਦਮਾਤੇ।
ਹਾਂ, ਮਾਇਆ ਮਾਦ ਚਾਖ ਇੱਥੇ ਠਮਕ, ਭਏ ਉਦਮਾਤੇ ਇੱਥੇ ਵਿਸਰਾਮ ਹੈ।
ਹਰ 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 ਕਬਹੁ ਨ ਗਾਏ। ਇਹ ਬਿਦ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ। ਤੁਮ ਦਾਤਾਰ ਵੱਡੇ ਪ੍ਰਭ ਸਮਰੱਥ।
ਸਮਰੱਥ, ਹਾਂ, ਹੇਠਾਂ ਰਾਰਾ ਹੈ ਨਾ।
ਮਾਗਨ ਕੋ ਦਾਨ ਆਏ, ਤਿਆਗਿਓ ਸਗਲਾ ਮਾਨ ਮਹੱਤਾ।
ਮਹੱਤਾ ਹੀ ਉਚਾਰਨ ਕਰਨਾ ਹੈ, ਮਹਿਤਾ ਨਹੀਂ ਕਹਿਣਾ। ਤਿਆਗਿਓ ਸਗਲਾ ਮਾਨ ਮਹੱਤਾ।
ਦਾਸ ਰੇਣ ਸਰਣਾਏ। ਕਹੋ ਨਾਨਕ ਹਰ ਮਿਲ ਭਏ ਏਕੈ, ਮਹਾ ਆਨੰਦ ਸੁਖ ਪਾਏ।
ਮਾਰੂ ਮਹੱਲਾ ਪੰਜਵਾ। ਕਵਣ ਥਾਨ ਧੀਰਿਓ ਹੈ ਨਾਮਾ।
ਹਾਂ, ਕਵਨ ਥਾਨ ਧੀਰਿਓ ਹੈ ਨਾਮਾ।
ਕਵਣ ਬਸਤ ਅਹੰਕਾਰਾ। ਕਵਣ ਚਿਹਨ ਸੁਣ ਉਪਰ ਸੋਹਿਓ, ਮੁਖ ਤੇ ਸੁਨ ਕਰ ਗਾਰਾ।
ਹਾਂ, ਗਾਰਾ ਹੀ ਬੋਲਣਾ, ਗਾਰਾ ਨਹੀਂ ਕਹਿਣਾ, ਬਿੰਦੀਆਂ ਨਹੀਂ ਲਾਉਣੀਆਂ। ਮੁਖ ਤੇ ਸੁਣ ਕਰ ਗਾਰਾ।
ਸੁਨਹੁ ਰੇ।
ਅਰਥ ਗਾਲਾਂ ਦਾ ਹੀ ਹੈ। ਹਾਂਜੀ।
ਸੁਨਹੁ ਰੇ ਤੂੰ ਕੌਣ ਕਹਾ ਤੇ ਆਇਓ।
ਹਾਂ, ਸੁਨੋ ਰੇ ਤੂੰ ਕੌਣ, ਇੱਥੇ ਵਿਸਰਾਮ। ਕਹਾ ਤੇ ਆਇਓ।
ਕੌਣ ਤੇ
ਹਾਂਜੀ, ਕੌਣ ਤੇ। ਸੁਨੋ ਰੇ, ਇੱਥੇ ਯਮਕ ਮੜੀ ਰੁੱਕ ਕੇ। ਸੁਨੋ ਰੇ ਤੂੰ ਕੌਣ, ਇੱਥੇ ਵਿਸਰਾਮ। ਕਹਾ ਤੇ ਆਇਓ।
ਏਤੀ ਨਾ ਜਾਣੋ ਕੇਤੀ ਕੁ ਮੁੱਦਤ, ਚਲਤੇ ਖਬਰ ਨਾ ਪਾਇਓ।
ਖੇਤੀ। ਹਾਂ, ਕੇਤੀਕ ਇਸ ਤਰ੍ਹਾਂ ਉਚਾਰਨ ਕਰਨਾ ਹੈ, ਥੋੜੀ ਜਿਹੀ ਡੈਸ਼ ਜੀ ਦੇ ਕੇ। ਕੇਤੀਕ ਮੁੱਦਤ, ਕੇਤੀ ਨਾ ਜਾਣੋ ਕੇਤੀਕ ਮੁੱਦਤ ਚਲਤੇ ਖਬਰ ਨਾ ਪਾਇਓ।
ਏਤੀ ਨਾ ਜਾਣੋ ਕੇਤੀ ਕੁ ਮੁੱਦਤ, ਚਲਤੇ ਖਬਰ ਨਾ ਪਾਇਓ। ਰਹਾਉ। ਸਹਨਸ਼ੀਲ ਪਵਨ ਅਰ ਪਾਣੀ, ਬਸੁਦਾ ਖਿਮਾ ਨਿਪਰਾਤੇ।
ਹਾਂਜੀ, ਸਹਿਨ ਸੀਲ ਪਵਨ ਅਰ ਪਾਣੀ, ਇੱਥੇ ਵਿਸਰਾਮ ਹੈ। ਬਸੁਦਾ ਖਿਮਾ, ਇੱਥੇ ਥੋੜਾ ਜਿਹਾ ਰੁਕ ਕੇ ਬੋਲਣਾ। ਬਸੁਦਾ ਖਿਮਾ ਨਿਭਰਾਤੇ, ਨਿਭਰਾਤੇ ਡੈਸ਼ ਦੇ ਕੇ ਬੋਲਣਾ, ਨਿਭਰਾਤੇ ਨਹੀਂ ਕਹਿਣਾ।
ਪੰਚ ਤਤ ਮਿਲ ਭਇਓ ਸੰਜੋਗਾ, ਇਨ ਮਹਿ ਕਵਨ ਦੁਰਾਤੇ। ਜਿਨ ਰਚ ਰਚਿਆ ਪੁਰਖ ਵਿਧਾਤੈ, ਨਾਲੇ ਹਉ ਮੈਂ ਪਾਈ। ਜਨਮ ਮਰਨ ਉਸ ਹੀ ਕੋ ਹੈ ਰੇ, ਓਹਾ ਆਵੈ ਜਾਈ। ਵਰਨ ਚਿਹਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਭਣਤ ਨਾਨਕ ਜਬ ਖੇਲ ਉਝਾਰੈ।
ਹਾਂਜੀ, ਭਨਤ ਨਾਨਕ ਜਬ ਖੇਲ ਉਝਾਰੈ, ਇੱਥੇ ਵਿਸਰਾਮ।
ਤਬ ਏਕੈ ਏਕੰਕਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।